ਹਾਂਜੀ ਸਰ ਜੀ, ਜਿਹੜਾ ਸੈਂਟਰ ਬਣਿਆ ਆਪਣੇ ਲਾਧੂਕਾ ਮੰਡੀ ਦੇ ਵਿੱਚ ਹੜ੍ਹ ਪੀੜਤਾਂ ਲਈ, ਕਿੱਦਾਂ ਦੇ ਪ੍ਰਬੰਧ ਆ ਸਰ?
ਜੀ, ਇੱਥੇ ਜੀ ਮੈਂ ਚੌਂਕੀ ਇੰਚਾਰਜ ਮੰਡੀ ਲਾਧੂਕਾ ਏਐਸਆਈ ਗੁਰਨਾਮ ਸਿੰਘ ਜੀ। ਅਸੀਂ ਇੱਥੇ ਗਾਰਦ ਲਾਈ ਵੀ, ਗਾਰਦ ਰੂਮ ਬਣਾਇਆ ਤੇ ਸਾਡੀ ਪੈਟਰੋਲਿੰਗ ਵੀ ਚੱਲ ਰਹੀ ਹੈ। ਅਸੀਂ ਹਰੇਕ ਤਰ੍ਹਾਂ ਦੀ ਸਹਾਇਤਾ ਜਿਹੜੀ ਵੀ ਹੋ ਰਹੀ ਇਹਨਾਂ ਦੀ ਕਰ ਰਹੇ ਹਾਂ, ਹੈਲਪ ਕਰ ਰਹੇ ਹਾਂ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ। ਤੇ ਪੁਲਿਸ ਪ੍ਰਸ਼ਾਸਨ ਪੂਰੀ ਮੁਸਤੈਦ ਹੈ ਜੀ। ਬਾਰਡਰ ਤੇ ਵੀ ਸਾਰੇ ਅਸੀਂ ਪੈਟਰੋਲਿੰਗ ਵੀ ਕਰ ਰਹੇ ਹਾਂ ਜੀ। ਜਿੱਥੇ ਜਿੱਥੇ ਲੋਕ ਫਸੇ ਨੇ ਉਹਨਾਂ ਨੂੰ ਨਾਲ ਜਾ ਕੇ ਉੱਥੋਂ ਲੋਡ ਟਰਾਲੀਆਂ ਕਰਵਾ ਕੇ ਨਾਲ ਜਾ ਕੇ ਇੱਥੇ ਲਿਆ ਵੀ ਰਹੇ ਉਹਨਾਂ ਨੂੰ, ਔਰ ਸੰਸਥਾ ਨੂੰ ਕਹਿ ਰਿਹਾ ਵੀ ਇਹਨਾਂ ਦੀ ਹੈਲਪ ਕੀਤੀ ਜਾਵੇ।
ਇੱਕ ਨਾ ਸਰ ਇੱਥੇ ਕਹਿ ਰਹੇ ਸੀ ਜਿਹੜੇ ਇੱਥੇ ਲੋਕ ਹੜ੍ਹ ਪੀੜਤ ਨੇ ਵੀ ਕੁਝ ਦੁਕਾਨਾਂ ਬੰਦ ਨੇ, ਖੁੱਲੀਆਂ ਨੇ, ਉਹ ਕਹਿੰਦੇ ਬਾਰਿਸ਼ ਦਾ ਮੌਸਮ ਹੈ ਜੀ ਤੇ ਸਮਾਨ ਵਗੈਰਾ ਗਿੱਲਾ, ਉਹਦੇ ਬਾਰੇ ਸਰ?
ਉਹ ਅਸੀਂ ਗੱਲਬਾਤ ਪ੍ਰਧਾਨ ਨਾਲ ਕਰ ਰਹੇ ਹਾਂ, ਜਿਹੜਾ ਮੰਡੀ ਯੂਨੀਅਨ ਦਾ ਪ੍ਰਧਾਨ ਹੈ ਤੋਂ ਉਹਦੇ ਨਾਲ ਗੱਲਬਾਤ ਕਰ ਰਹੇ ਹਾਂ। ਹੋਰ ਵੀ ਦੁਕਾਨਾਂ ਖੁਲਾ ਕੇ ਇਹਨਾਂ ਦੇ ਰਹਿਣ ਦਾ ਪ੍ਰਬੰਧ ਕਰ ਰਹੇ ਹਾਂ ਜੀ। ਅਸੀਂ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਸਹਿਯੋਗ ਕਰ ਰਹੇ ਹਾਂ ਜੀ। ਜਿਹੜੇ ਹੜ੍ਹ ਪੀੜਤ ਨੇ, ਹੜ੍ਹ ਦੀ ਮਾਰ ਹੇਠ ਆਏ ਨੇ, ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਸਹਿਯੋਗ ਕੀਤਾ ਜਾ ਰਿਹਾ ਜੀ ਹਰੇਕ ਤਰ੍ਹਾਂ ਦਾ।
ਜੀ, ਇੱਕ ਗੱਲ ਗੁਰਨਾਮ ਜੀ ਹੋਰ ਕਰਾਂਗੇ ਕਿ ਬਈ ਮੰਡੀ ਦੇ ਤਿੰਨ ਚਾਰ ਗੇਟ ਨੇ, ਕਿਉਂਕਿ ਇਹ ਜੋ ਮੁਸੀਬਤ ਬਣੀ ਹੜ੍ਹ ਪੀੜਤਾਂ ਕਈ ਵਾਰੀ ਚੋਰੀਆਂ ਦਾ ਜਾਂ ਹੋਰ ਸ਼ਰਾਰਤੀ ਅਨਸਰ ਮੋਟਰਸਾਈਕਲ ਦਾ, ਉਹ ਗੇਟਾਂ ਤੇ ਕੋਈ ਆਪਣੇ ਮੁਲਾਜ਼ਮ ਉੱਥੇ ਵੀ?
ਜੀ, ਜੀ। ਜੀ, ਜੀ। ਨਹੀਂ ਜੀ, ਅਸੀਂ ਗੇਟ ਬੰਦ ਕਰਵਾ ਕੇ ਇੱਕ ਮੇਨ ਗੇਟ ਖੋਲਾਂਗੇ, ਉੱਥੇ ਵੀ ਅਸੀਂ ਡਿਊਟੀ ਲਾ ਕੇ ਤੇ ਰਾਤ ਨੂੰ ਪੈਟਰੋਲਿੰਗ, ਸਾਡੀ ਗੱਡੀ ਰਾਤ ਨੂੰ ਵੀ ਪੈਟਰੋਲਿੰਗ ਕਰ ਰਿਹਾ, ਦਿਨੇ ਵੀ ਪੈਟਰੋਲਿੰਗ ਕਰ ਰਹੇ ਹਾਂ। ਅਸੀਂ ਇਹਨਾਂ ਦੀ ਪੂਰੀ ਸੁਰੱਖਿਆ ਕਰ ਰਹੇ ਜੀ।
ਜੀ।